ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਮਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਬਾਰ ਠੀਕ ਹੈ। ਲਓ ਭਾਈ ਉੱਠ ਖੜੇ, ਉੱਠੇ ਨਹੀਂ, ਸਹੀ ਦੱਸਾਂ ਤਾਂ ਮੈਨੂੰ ਸਨ ਨੇ ਠਾਤਾ। ਦੇਖੋ ਐਂ ਕਰਕੇ ਪੁੱਤ ਨੇ ਨਹੀਂ, ਸੂਰਜ ਨੇ, ਐਸ ਯੂ ਐਨ, ਉਹ ਸਾਹਮਣੇ ਸਿੱਧਾ ਮੱਥੇ ਨੂੰ ਵੱਜਦਾ ਗਿਆ, ਗਰਮੀ ਮਹਿਸੂਸ ਹੋਈ, ਮੈਂ ਉੱਠਣਾ ਪਊਗਾ। ਤੇ ਉਹ ਖੋਲੀਏ ਬਈ ਖੁੱਡੇ ਹਨਾ, ਦੇਖੀਏ ਕੀ ਹਿਸਾਬ ਕਿਤਾਬ ਹੈ। ਲਓ ਜੀ, ਤੇ ਉੱਠਣ ਸਾਰ ਹੀ ਇੱਕ ਕਬੂਤਰੀ ਪਲਟਾ ਦੀ ਬਈ, ਕਾਲੀ ਚੀਨੀ ਸੱਜੀ ਗੁਲਾਬੀ ਕਾਂਤ ਵਾਲੀ। ਇਹ ਮੰਨ ਕੇ ਚਲੋ ਆਹ ਸਮਾਨ ਨਿਕਲਿਆ ਇਹਦੇ ਅੰਦਰੋਂ। ਛੱਡ ਦੇ ਭਾਈ ਇਹਨੂੰ ਖੁੱਡੇ 'ਚ, ਫੇਰ ਕਰਾਂ ਵੀਹ ਕੁ ਮਿੰਟਾਂ ਬਾਅਦ ਉਡਾਵਾਂਗੇ, ਪੱਚੀ ਮਿੰਟਾਂ ਬਾਅਦ। ਲਓ ਜੀ, ਸਾਰਿਆਂ ਤੋਂ ਪਹਿਲਾ ਕਬੂਤਰ ਆਪਣਾ ਰੱਤਾ ਖੱਬੀ ਗੁਲਾਬੀ ਬਗਲ ਵਾਲਾ, ਠੀਕ ਹੈ, ਸਾਫ ਸੀ ਬਈ ਜਾਂ। ਤੇ ਦੂਜੇ ਨੰਬਰ ਤੇ ਹੋ ਗਿਆ ਬਈ ਆਪਣਾ ਹਰਾ ਟੂਸਾ ਹਰੀ ਟਵਰੀ, ਜਮਾਂ ਸਾਫ ਸੀ ਇਹ ਕਬੂਤਰ ਵੀ। ਤੇ ਸਾਫ ਹੋਣ ਦਾ ਚੱਕਰ ਕੀ ਹੈ ਤੁਹਾਨੂੰ ਮੈਂ ਦੱਸਦਾ ਬਈ, ਠੀਕ ਹੈ। ਜਾਨਵਰ ਖੁਰਾਕ ਜਮਾਂ ਘਟਾ ਗਏ ਬਈ, ਸੱਤ ਸੱਤ ਬਦਾਮਾਂ ਤੋਂ ਵੀ ਚਾਰ ਚਾਰ ਪੰਜ ਪੰਜ ਬਦਾਮਾਂ ਤੇ ਆ ਗਏ। ਕਣਕ ਖਾਂਦੇ ਨਹੀਂ ਜਿਹਨਾਂ ਨੂੰ ਬਦਾਮ ਚੱਲਦੇ ਆ, ਕਣਕ ਦੇ ਮਸਾਂ ਦੋ ਚਾਰ ਦਾਣੇ ਚੁੱਕਦੇ ਆ। ਉਸ ਹਿਸਾਬ ਦੇ ਤੁਸੀਂ ਵੇਖ ਲਓ ਵੀ ਹੁਣ ਉਹ ਨਹੀਂ ਪਤਾ ਹਨਾ, ਵੱਡੀ ਉਮੀਦ ਆ ਸੌ ਪਰਸੈਂਟ ਦਾ ਕਬੂਤਰਾਂ ਅੰਦਰ ਗਰਮੀ ਆ ਬਈ ਹਨਾ। ਜਦੋਂ ਗਰਮੀ ਪਈ ਉਸ ਤੋਂ ਬਾਅਦ ਹੀ ਕਬੂਤਰ ਖੁਰਾਕ ਘਟਾ ਜਾਂਦਾ ਆਪਦੀ, ਉਹ ਫਿਰ ਇਕੱਲਾ ਪਾਣੀ ਪੀਂਦਾ ਵੱਧ ਤੋਂ ਵੱਧ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਬੈਟ ਹੋ ਜਾਣੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਪਰ ਕਈ ਵਾਰੀ ਮੰਨ ਕੇ ਚੱਲ ਜਾਨਵਰ ਨੂੰ ਵੀ ਪਤਾ ਲੱਗ ਜਾਂਦਾ ਵੀ ਹੁਣ ਗਰਮੀ ਵੱਧ ਹੈ, ਤੇ ਉਸ ਹਿਸਾਬ ਤੇ ਆਪ ਹੀ ਖੁਰਾਕ ਘਟਾ ਜਾਂਦਾ ਹੁੰਦਾ। ਤੇ ਪਾਣੀ ਵਾਲੀ ਦੂਜੀ ਕਬੂਤਰੀ ਵੀ ਪਲਟਾਤੀ ਬਈ। ਪਹਿਲਾਂ ਤਾਂ ਮੈਨੂੰ ਲੱਗਿਆ ਜਮਾਂ ਸਾਫ਼ ਹੈ, ਠੀਕ ਹੈ ਇਹ। ਉਸ ਤੋਂ ਬਾਅਦ ਮੈਂ ਟੋਹੀ ਗਿਆ ਟੋਹੀ ਗਿਆ, ਮੈਨੂੰ ਲੱਗੀ ਇੱਕ ਅੱਧੀ ਕੈਂਕਰ। ਤੇ ਜਦੋਂ ਪਲਟਾਈ ਆ ਦੇਖੋ ਇਹਦੇ ਅੰਦਰ ਵੀ ਚਾਰ ਪੰਜ ਕੈਂਕਰਾਂ ਨਿਕਲੀਆਂ ਤੇ ਇੱਕ ਅੰਦਰੋਂ ਆ ਗਈਆਂ ਨਿਕਲੀਆਂ, ਠੀਕ ਹੈ। ਤੇ ਇਹਨੂੰ ਵੀ ਕਰਾਂ ਛੱਡੀਏ ਖੁੱਡੇ 'ਚ ਵੀਹ ਮਿੰਟ। ਵੈਸੇ ਇੱਕ ਗੱਲ ਦੀ ਗਲਤੀ ਆ ਆਪਣੀ ਹਨਾ, ਜਦੋਂ ਹੁਣ ਆਪਾਂ ਨੂੰ ਪਤਾ, ਪਰ ਮੈਨੂੰ ਆਏਂ ਸੀ ਯਾਰ, ਸਹੀ ਦੱਸਦਾ, ਮੈਨੂੰ ਆਏਂ ਸੀ ਨਾ ਵੀ ਇਹ ਸਾਫ਼ ਹੋ ਜਾਣਗੀਆਂ, ਇਹਨਾਂ ਅੰਦਰ ਜਮਾਂ ਥੋੜ੍ਹਾ ਥੋੜ੍ਹਾ ਸਮਾਨ ਸੀਗਾ, ਆਹ ਚੱਕਰ ਸੀਗਾ। ਤੇ ਉਸ ਕਰਕੇ ਮੈਂ ਨਹੀਂ, ਜੇ ਆਪਾਂ ਨੂੰ ਪਤਾ ਵੀ ਹੁਣ ਪਲਟਾਉਣੇ ਹੀ ਪਲਟਾਉਣੇ ਆ, ਤਾਂ ਫਿਰ ਕਬੂਤਰ ਟਾਈਮ ਨਾਲ ਪਲਟਾ ਦਿਆ ਕਰਕੇ ਉੱਠ ਕੇ ਨਾ, ਜਿਹੜੇ ਪਲਟਾਉਣ ਵਾਲੇ ਹੁੰਦੇ, ਮੰਨ ਕੇ ਚੱਲ ਵੀ ਜਿਵੇਂ ਸੱਤ ਵਜੇ ਛੱਡਣੇ ਆ ਤੇ ਉਹ ਛੇ ਕੁ ਵਜੇ ਪੰਜ ਕੁ ਵਜੇ ਪਲਟਾ ਦੇ, ਵੀ ਘੰਟੇ 'ਚ ਕਬੂਤਰ ਡੇਢ ਘੰਟੇ ਜਮਾਂ ਸੈੱਟ ਹੋ ਜਾਂਦਾ ਵਧੀਆ ਨਾਲੇ। ਲਓ ਜੀ, ਇੱਕ ਕਬੂਤਰੀ ਇਹ ਹੋ ਗਈ ਨਵਿਆਂ ਚੋਂ ਟੂਸੇ ਟੌਰੀ ਵਾਲੀ, ਇਹਨੂੰ ਵਜੇ ਤੜਕੇ ਟਾਈਮ ਨਾਲ ਹੀ ਕੱਢ ਦਈਏ ਆਪਾਂ, ਚੱਲ ਚੱਲ। ਤੇ ਇੱਕ ਇਹ ਛੱਡ ਦਈਏ ਬਈ ਗੁਲਾਬੀ ਫੂੰਜਾ ਹਰੇ ਟੂਸੇ ਵਾਲੀ, ਇਹ ਵੀ ਸਾਫ਼ ਸੀ ਕਬੂਤਰੀ ਜਮਾਂ। ਹਾਂ ਹੁਣ ਤੂੰ ਵੀ ਉੱਡ ਜਾਏਂਗੀ ਮਗਰ ਲੱਗ ਕੇ ਉਹਦੇ। ਤੇ ਇੱਕ ਕਬੂਤਰੀ ਹੋਰ ਪਲਟਾਉਣੀ ਪੈਗੀ ਬਈ, ਮਜਬੂਰੀ ਚ ਆ ਕੇ ਪਲਟਾਈ ਇਹ ਕਬੂਤਰੀ। ਤੇ ਇਹ ਚੱਕਰ ਕੀ ਆ, ਦੇਖੋ ਇਹ ਕਬੂਤਰੀ ਅੰਦਰੋਂ ਕੱਲਾ ਪਾਣੀ ਨਿਕਲਿਆ ਹੈਗਾ। ਵੀ ਕਬੂਤਰੀ ਮੰਨ ਕੇ ਤੁਹਾਨੂੰ ਦੱਸਿਆ ਵੀ ਕਬੂਤਰ ਹਨਾ ਵੀ ਪਾਣੀ ਬਾਹਲਾ ਪੀਂਦੇ ਆ, ਰੱਜ ਰੱਜ ਪਾਣੀ ਪੀਂਦੇ ਆ, ਰਾਤ ਨੂੰ ਪਾਣੀ ਦੇ ਪੇਟੇ ਭਰੇ ਹੁੰਦੇ ਆ, ਦਾਣੇ ਦੂਣੇ ਨਹੀਂ ਹੁੰਦੇ, ਕੱਲਾ ਪਾਣੀ ਹੁੰਦਾ ਕਬੂਤਰਾਂ ਅੰਦਰ, ਦਾਣੇ ਤਾਂ ਦੋ ਚਾਰ ਹੀ ਹੁੰਦੇ ਆ। ਤੇ ਉਹ ਕਬੂਤਰੀ ਨੇ ਰਾਤ ਵਾਲਾ ਪਾਣੀ ਨਹੀਂ ਖਿੱਚਿਆ ਸੀ, ਹੁਣ ਤਾਂ ਮੈਂ ਢੱਕ ਰੱਖਿਆ ਵੇਖੋ। ਤੇ ਫਿਰ ਤਾਂ ਕਰਕੇ ਵੀ ਸੁੱਕੀ ਕਬੂਤਰੀ ਆ ਨਾ, ਫਿਰ ਪਾਣੀ ਤਾਂ ਪਲਟਾਉਣਾ ਹੀ ਪਊਗਾ ਵੀ ਆਪਾਂ ਆਪਾਂ ਕਿਹੜਾ ਪਾਣੀ ਤੇ ਕਰਨੀ ਹੈਗੀ। ਬਸ ਇੱਕ ਵਾਰੀ ਸੁੱਕੀ ਉੱਡਿਆ ਵੇ, ਬਾਅਦ ਫਿਰ ਪਾਣੀ ਤੇ ਕਰਦਾ ਹੈ। ਇਹ ਛੱਡਦੀ ਖੱਬੇ ਗੁਲਾਬੀ ਟੂਸੀ ਵਾਲੀ ਬਈ, ਇਹ ਕਬੂਤਰੀ ਵੀ ਸਾਫ਼ ਸੀਗੀ ਜਮਾਂ।
ਤੇ ਕੇ ਛੱਡ ਦਈਏ ਟੂਸੇ ਡੰਡੇ ਵਾਲੀ, ਗੁਲਾਬੀ ਟੂਸਾ ਗੁਲਾਬੀ ਡੰਡਾ, ਚੱਲ ਖੰਡ। ਇਹ ਵੀ ਜਮਾਂ ਸਾਫ ਸੀਗੀ ਕਬੂਤਰੀ ਬਈ। ਯਾਰ ਨਵੀਆਂ ਕਬੂਤਰਾਂ ਕਿੱਧਰ ਆਪਣੀਆਂ, ਨਵੀਆਂ ਨਹੀਂ ਦਿਖ ਰਹੀਆਂ ਮੈਨੂੰ ਯਾਰ। ਲਓ ਜੀ, ਇਹ ਕੇ ਛੱਡਦੇ ਆ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਬਈ, ਸਾਈ ਚੜਾਦਾ ਪਤੰਦਰ ਦੀ ਨਹੀਂ ਯਾਰ, ਨਾਲ ਤਾਂ ਆਪਦਾ ਤੇ ਨਾਲੇ ਮੇਰਾ। ਖੁੱਡੇ ਚੋਂ ਫੜਨੀਆਂ ਹੀ ਬਹੁਤ ਔਖੀਆਂ ਕਾਲੀਆਂ ਚੀਨੀਆਂ ਯਾਰ। ਤੇ ਨਵੇਂ ਕਬੂਤਰ ਵਧੀਆ ਚਾਲ ਚ ਆ ਵੀ ਪੁਰਾਣਿਆਂ ਨਾਲੋਂ। ਤੁਸੀਂ ਐਂ ਦੇਖੋ ਵੀ ਪੁਰਾਣਿਆਂ ਨੂੰ ਤਾਂ ਉੱਡਿਆਂ ਨੂੰ ਹੋ ਗਿਆ ਉਹ ਘੱਟੋ ਘੱਟ ਵੀਹ ਪੱਚੀ ਪੱਚੀ ਦਿਨ ਹਨਾ, ਇਹ ਫਾਇਦਾ ਲਿੜਦੇ ਲਿੜਦੇ ਥੱਲੇ ਥੱਲੇ ਜੇ। ਤੇ ਨਵੇਂ ਜਿਹੜੇ ਯੰਗ ਬਲੱਡ ਕੱਢੇ ਆਪਾਂ ਹੁਣ ਹਨਾ, ਉਹ ਕਬੂਤਰ ਵਧੀਆ ਫਿਰਦੇ ਆ ਯਾਰ। ਉਹ ਕਬੂਤਰ ਤਾਂਹ ਨੂੰ ਜਾਂਦੇ ਆ, ਥੱਲੇ ਨੂੰ ਆਉਂਦੇ ਆ। ਆਹ ਵੇਖੋ ਜਿਵੇਂ ਆਹ ਆਉਂਦੀ ਫੂੰਜੇ ਟੂਸੀ ਵਾਲੀ, ਵਧੀਆ ਰੱਬ 'ਚ ਲੱਗੀ ਫਿਰਦੀ, ਉਹ ਦੇਖੋ ਉੱਚੀ ਹੋਈ, ਤੇ ਨਵੇਂ ਉਹਦੇ ਥੱਲੇ ਆ ਸਾਰੇ। ਲਓ ਜੀ, ਇਹਨੂੰ ਵੀ ਛੱਡ ਦਈਏ ਜਿਹੜੀ ਕਬੂਤਰੀ ਰਹਿ ਗਈ ਸੀ ਆਪਣੀ ਸੱਜੇ ਗੁਲਾਬੀ ਟੂਸੀ ਵਾਲੀ। ਤੇ ਪਾਣੀ ਵਾਲਾ ਕਬੂਤਰਾਂ ਨੂੰ ਵੀ ਦੇਗੇ ਪਾਣੀ ਯਾਰ, ਬਸ ਆਹੀ ਕੱਚ ਰਹਿ ਗਈ ਹਨਾ। ਮੰਨ ਕੇ ਚੱਲ ਪਹਿਲਾਂ ਮੈਂ ਸੋਚਿਆ ਵੀ ਸੀ, ਫਿਰ ਮੈਨੂੰ ਆਈ ਸੀ ਵਿਹਲੀਆਂ ਹੋਈ ਜਾਣਗੀਆਂ ਯਾਰ, ਥੋੜੇ ਥੋੜੇ ਦਾਣੇ ਖਾਦੇ ਸੀ, ਮਾੜੇ ਮਾੜੇ ਬਦਾਮ ਸੀਗੇ ਬਸ। ਤੇ ਉਹੀ ਚੱਕਰ 'ਚ ਬਸ ਆਪਾਂ ਸੱਤ ਵਜੇ ਉੱਠਦੇ ਹਾਂ ਹਨਾ, ਜੇ ਹੀ ਮੈਂ ਸਾਢੇ ਪੰਜ ਵਜੇ ਉੱਠ ਕੇ ਮੈਂ ਟਾਂਗਾਂ ਹੁੰਦੀਆਂ ਤਾਂ ਸੱਤ ਵਜੇ ਨੂੰ ਛੱਡੀਆਂ ਹੁੰਦੀਆਂ ਮੈਂ। ਨਾਲੇ ਇੰਨੇ ਨਾਲ ਪਾਣੀ ਪੂਣੀ ਸੌਖਾ ਖਿੱਚ ਲੈਂਦਾ। ਗਰਮੀ ਬਾਹਲੀ ਆ ਬਈ, ਕਬੂਤਰਾਂ 'ਚ ਬਾਹਲੇ ਫਾਲਟ ਪਈ ਜਾਂਦੇ, ਕਬੂਤਰ ਪਾਣੀ ਰੋਕ ਰੋਕ ਵੀ ਬੈਠੀ ਜਾਂਦੇ ਆ, ਪੱਕੇ ਕਬੂਤਰ ਵੀ। ਚੱਲ ਕੱਚਿਆਂ ਨੇ ਤਾਂ ਬੈਠਣਾ ਹੀ ਬੈਠਣਾ, ਗਰਮੀ ਇੰਨੀ ਕੁ ਜ਼ਿਆਦਾ ਆ ਹਨਾ, ਲੇਟ ਹੋ ਗਏ ਛੱਡਦੇ ਪਾਣੀ ਤਾਂ ਆ ਗਿਆ, ਪਾਣੀ ਰੋਕ ਕੇ ਕਬੂਤਰ ਬਹਿ ਗਿਆ ਘਰੇ ਭੈਣ ਨਾਲ ਦੀ ਨਾਲ ਹੀ। ਤਾਂ ਕਰਕੇ ਪਾਣੀ ਵੀ ਘੱਟ ਹੀ ਦੇਵਾਂਗੇ। ਚਲੋ ਜੀ, ਮਾਰੀ ਉਹ ਲਾਈਨਾਂ ਦਾ ਵੀ। ਇਹਨੂੰ ਦਿੱਤਾ ਵੀ ਆਪਾਂ ਛੱਬੀ ਐਮ ਐਲ ਪਾਣੀ। ਚੱਲ ਖੰਡ, ਆਹ ਤੇਰੀ ਗੱਲ ਗਲਤ ਆ, ਮੈਂ ਤੇਰਾ ਓਲਾ ਮਾਰਨਾ ਸੀ, ਤੂੰ ਹੋਰ ਹੀ ਗੰਦ ਜਿਹਾ ਪਾ ਗਈ। ਚੱਲ ਚੱਲ ਬਾਈ, ਭਾਵੇਂ ਦੀ ਦੋ ਘੰਟੇ ਉੱਡ ਕੇ ਬਹਿ ਜਾਣ, ਬਸ ਪਾਣੀ ਖਿੱਚ ਕੇ ਬੈਠਣ, ਮੇਨ ਚੱਕਰ ਆਹ ਹੈ। ਤੇ ਇਹਨੂੰ ਦਿੱਤਾ ਬਈ ਥੋੜਾ ਜਿਹਾ ਵੱਧ, ਇਹਨੂੰ ਦਿੱਤਾ ਸਤਾਈ ਐਮ ਐਲ, ਸਾਢੇ ਸਤਾਈ, ਉਹਨੂੰ ਛੱਬੀ ਦਿੱਤਾ ਸੀਗਾ। ਚੱਲ ਖੰਡ, ਚੱਲ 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 ਚੱਲ, ਕੋਈ ਚੱਕਰ ਵਾਲੀ ਗੱਲ ਨਹੀਂ। ਫੇਰ ਉਹੀ ਗੱਲ ਆਖੀ ਜਾਂਦਾ ਹਨਾ, ਦੋ ਘੰਟੇ ਛੱਡੋ ਯਾਰ, ਘੰਟਾ ਹੋਰ ਲੈਸ ਕਰਤਾ, ਸਿਰਫ ਇੱਕ ਘੰਟਾ ਉੱਡਣ, ਪਾਣੀ ਖਿੱਚ ਕੇ ਬੈਠਣ, ਪਾਣੀ ਸਾਫ਼ ਹੋਵੇ, ਬਾਜੀ ਛੱਡ ਲਾਈ ਇਹਨਾਂ ਨੂੰ ਤਾਂ। ਆਹੀ ਰੌਲਾ ਬਈ, ਡਾਊਨ ਡੂਨ ਦਾ ਕੋਈ ਚੱਕਰ ਨਹੀਂ, ਉਹਦਾ ਪਤਾ ਵੀ ਬਾਹਰ ਜਾ ਕੇ ਯਾਰ ਮੰਨ ਕੇ ਚੱਲੋ ਕਿਸੇ ਵੀ ਕਬੂਤਰ ਨੇ ਗੰਦ ਪਾਇਆ ਆਪਣੇ ਦੱਸੋ ਬਾਈ ਤੇ ਕਿਸੇ ਨੇ ਵੀ ਐ ਹੋਵੇ ਵੀ ਭੋਰਤੀ ਹੋਵੇ ਭੈਣ ਚ, ਕੋਈ ਬਾਰਾਂ ਵਜੇ ਡਿੱਗ ਪਿਆ ਹੋਵੇ, ਕੋਈ ਗਿਆਰਾਂ ਵਜੇ, ਕੋਈ ਇੱਕ ਵਜੇ ਬਹਿ ਗਿਆ ਹੋਵੇ ਹਨਾ। ਤਾਂ ਕਰਕੇ ਵੀ ਬਾਹਰ ਤਾਂ ਪਤਾ ਯਾਰ, ਬਾਹਰ ਤਾਂ ਜਿੰਨਾ ਵੇ ਤਾਂ ਲਾ ਕੇ ਬੈਠਣਗੇ। ਖੋਲ ਲਈਏ ਮੈਂ ਕਿਹਾ ਇਹਨਾਂ ਦੀਆਂ ਕਰ ਦਈਏ ਲਾਈਟਾਂ ਲੂਟਾਂ ਬੰਦ। ਤੇ ਆਹ ਭਰਿੰਡਾਂ ਵੀ ਆਪਦਾ ਘਰ ਛੱਡ ਗਈਆਂ ਬਈ, ਪਤਾ ਨਹੀਂ ਕੀ ਗੱਲ ਬਣੀ। ਇਹ ਵਿੰਡੋ ਵੀ ਖੋਲਦੀ ਭਾਈ ਨਾਲ ਦੀ ਨਾਲ, ਭੋਰਾ ਕੋਈ ਹਵਾ ਕ੍ਰਾਸ ਹੋ ਜੂ ਤੜਕੋ ਤੜਕੀ ਠੰਡੀ, ਉਦੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਲੋਆਂ ਹੀ ਚੱਲਣਗੀਆਂ ਲੋਆਂ। ਲਓ ਜੀ, ਕਬੂਤਰ ਛੱਡ ਕੇ ਤੇ ਨਾਲ ਦੀ ਨਾਲ ਸਮਾਨ ਵੀ ਪਿਆਉਂਦਾ ਬਈ ਹਨਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਕੀ ਚੀਜ਼ ਹੈ ਇਹ, ਕੋਈ ਚੱਕਰ ਨਹੀਂ, ਨਾ ਪਤਾ ਲੱਗਿਆ ਤਾਂ ਤੁਹਾਨੂੰ ਦੱਸ ਦਿੰਦੇ ਆ, ਇਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਚਲੋ ਕੋਈ ਚੱਕਰ ਨਹੀਂ, ਜਦੋਂ ਰਾਤ ਨੂੰ ਦੇਣੀ ਹੋਈ ਹਨਾ ਇਹ ਚੀਜ਼, ਉਦੋਂ ਹੀ ਤੁਹਾਨੂੰ ਸਮਝਾਵਾਂਗੇ। ਇੱਕ ਕਬੂਤਰੀ ਬੈਠ ਗਈ ਆ ਕੇ ਆਪਣੀ ਗੁਲਾਬੀ ਫੂੰਜਾ ਤੇ ਸੱਜਾ ਹਰਾ ਟੂਸਾ ਬਈ ਸਾਢੇ ਅੱਠ ਵਜੇ।
ਲਓ ਜੀ, ਤੇ ਇੱਕ ਹੋਰ ਆ ਗਏ ਬਈ ਕਬੂਤਰੀ, ਹਰੀ ਟੌਰੀ ਖੱਬਾ ਗੁਲਾਬੀ ਟੂਸਾ, ਨੌ ਵੱਜ ਕੇ ਪੰਜ ਮਿੰਟਾਂ ਤੇ ਤੇ ਦੋਵੇਂ ਨਵੀਆਂ ਕਬੂਤਰੀਆਂ ਬਹਿ ਗਈਆਂ ਬਈ, ਤੇ ਇਹਨਾਂ ਨੂੰ ਲਾਹ ਕੇ ਅੰਦਰ ਕਰ ਦਗੇ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਰਾਜਮਾਂ ਪਾਣੀ ਰੱਖ ਦੇ। ਇੱਕ ਮਿੰਟ ਯਾਰ, ਪਾਣੀ ਹੁਣੇ ਤਾਂ ਭਰਿਆ ਸੀ, ਕੀੜੀ ਪਤਾ ਨਹੀਂ ਕਿੱਥੋਂ ਵੜ ਗਈ ਵਿੱਚ ਦੇ। ਚਲੋ ਕੋਈ ਨਾ, ਇੱਕ ਵਾਰੀ ਪਹਿਲਾਂ ਚੁੰਝਾਂ ਲਵਾਤੀਆਂ ਸੀ, ਹੁਣ ਰਾਜਮਾਂ ਪਾਣੀ ਪੀ ਲੈਣ ਦਿਓ। ਆਇਓ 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 ਪੁੱਤ। ਤੇ ਟਾਈਮ ਹੋ ਗਿਆ ਜੀ ਦਸ ਵੱਜ ਕੇ ਤੇ ਤੇਰਾਂ ਮਿੰਟ। ਬਸ ਆ ਗਏ ਬੈਠਣ ਕਬੂਤਰ ਸਾਰੇ ਬਈ। ਤੇ ਇੱਕ ਨਵਾਂ ਕਬੂਤਰ ਫਿਰਦਾ ਵਿੱਚ ਯਾਰ, ਮੈਂ ਕਿਹਾ ਉਹ ਤੁਹਾਨੂੰ ਦਿਖਾਵਾਂ। ਇਹ ਉਹ ਆਉਂਦਾ ਸਾਹਮਣੇ ਆਪਣੀ, ਆਹ ਆਉਂਦਾ ਟੋਲੀ ਚ ਰਲਿਆ, ਗੁਲਾਬੀ ਬਗਲਾਂ ਤੇ ਹਰੇ ਟੂਸੇ, ਤੋਤੇ ਰੰਗੇ ਟੂਸੇ, ਗੁਲਾਬੀ ਬਗਲਾਂ, ਸ਼ਾਇਦ ਲਾਲ ਜਿਹੇ ਛਿੱਟਾ ਕਬੂਤਰ ਦੇ, ਪਤਾ ਨਹੀਂ ਕਿਹਦਾ। ਤੇ ਆਪਣੇ ਰਹੇ ਕੋਈ ਚਾਰ ਪੰਜ ਬਸ ਨਾ, ਦੋ ਪਾਣੀ ਵਾਲੀਆਂ ਤੇ ਬਾਕੀ ਸੁੱਕੇ। ਤੇ ਇੱਕ ਪਾਣੀ ਵਾਲੀ ਦੇ ਥੋੜੇ ਹਾਲਾਤ ਮਾੜੇ ਆ, ਹਰੀ ਗੁਲਾਬੀ ਬਗਲ ਵਾਲੀ, ਉਹ ਬੈਠੂ ਬੈਠੂ ਕਰੀ ਜਾਂਦੀ ਹੈ ਕਦੋਂ ਦੀ। ਚਲੋ ਕੋਈ ਨਾ, ਛਤਰੀ ਉੱਚੀ ਲਾ ਰੱਖਿਓ ਪਰਾਂ ਕੋਠੇ ਤੇ ਕਰਕੇ, ਜਦੋਂ ਬਹਿਣਾ ਹੋਇਆ ਬਹਿ ਜਾਣਗੇ। ਤੇ ਦਮਣੀ ਪੁੱਟੀਆਂ ਦਾ ਸਮਾਨ ਉਹ ਸਾਹਮਣੇ ਲੱਗਿਆ ਪਿਆ ਲੈ ਕੇ, ਦੂਜਾ ਕੀ ਕਹਿੰਦੇ ਹੁੰਦੇ ਇਹਨੂੰ, ਮਾਮ ਜਸਤਾ ਕੇ ਕੁੰਡਾ ਘੋਟਾ ਕਹਿ ਲੋ। ਚੱਲ ਇੱਕ ਹੋਰ ਆ ਕੇ ਬੈਠ ਗਿਆ ਦਸ ਵੱਜ ਕੇ ਇੱਕੀ ਮਿੰਟਾਂ ਤੇ, ਤੇ ਲਾਰ ਹੀ ਹੋ ਗਿਆ। ਤੇ ਦੋ ਹੋਰ ਆ ਗਈਆਂ ਨਾਲ ਦੀ ਨਾਲ ਹੀ ਬਈ, ਟੂਸੇ ਡੰਡੇ ਵਾਲੀ ਤੇ ਸੱਜੇ ਟੂਸੇ ਵਾਲੀ ਵੀ ਆ ਗਈ, ਤੇ ਹਰੇ ਟੂਸੇ ਟੌਰੇ ਵਾਲੇ ਵੀ ਆ ਗਿਆ। ਸਿਰਫ ਇੱਕ ਪਾਣੀ ਵਾਲੀ ਰਹਿ ਗਈ, ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਤੇ ਬਈ ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਗੇੜਿਆਂ ਵਾਲੀ ਮੈਨੂੰ ਲੱਗਦਾ ਪਾਸੇ ਪੂਸੇ ਬਈ ਕਿਤੇ ਯਾਰ। ਚਲੋ ਕੋਈ ਗੱਲ ਨਹੀਂ। ਲਓ ਜੀ, ਹਾਓ ਬੈਠੀ ਸਾਹਮਣੇ ਗੇੜਿਆਂ ਵਾਲੀ ਕਬੂਤਰੀ। ਹੀ ਹੀ ਹੀ, ਚਲੋ ਕੋਈ ਗੱਲ ਨਹੀਂ। ਕਾ ਸੱਜੀ ਗੁਲਾਬੀ ਬਗਲ ਵਾਲੇ ਵੀ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਅੜ ਗਿਆ ਕਿ ਨਿੰਮ ਚ। ਲਓ ਜੀ, ਸੱਜੀ ਗੁਲਾਬੀ ਬਗਲ ਵਾਲਾ ਜਿਹੜਾ ਕੱਲ ਦਾ ਬਾਹਰ ਰਿਹਾ ਜਾਨਵਰ, ਉਹ ਵੀ ਆ ਕੇ ਫਸ ਗਏ ਨਿੰਮ ਚ। ਚਲੋ ਛੱਡ ਕੇ ਸਪੇਅਰ ਸਪੂਰ ਭਾਗ ਗਏ ਇਹਨੂੰ। ਉਹ ਰੱਖੀਏ ਇਧਰ, ਪਹਿਲਾਂ ਤਾਂ ਇਹਨੂੰ ਰੱਖੀਏ ਗੁਲਾਬੀ ਕਾਂਤਰਿਆਂ ਨੂੰ। ਆਇਆ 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 ਪੁੱਤ। ਲਓ ਜੀ, ਤੇ ਜਿਹੜੇ ਉੱਡ ਗਈਆਂ ਸਾਰਿਆਂ ਕਬੂਤਰਾਂ ਇੱਕ ਪਿੰਜਰੇ 'ਚ ਕਰਤੀਆਂ, ਤੇ ਮੈਂ ਫਿਰ ਇਹਨਾਂ ਨੂੰ ਬਦਾਮ ਪਾ ਦਈਏ ਨਾ, ਮੁੜ ਕੇ ਕੱਲ ਨੂੰ ਉਡਾਉਣਾ ਇਹ ਕਬੂਤਰਾਂ ਨੂੰ। ਆਇਆ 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 ਪੁੱਤ। ਓਕੇ ਰਿਪੋਰਟ। ਤੇ ਇਹਨਾਂ ਨੂੰ ਪਾਣੀ ਪੂਣੀ ਪਿਆਵਾਂ ਮਾੜਾ ਮੋਟਾ ਜਿਹੜੇ ਉੱਡ ਕੇ ਆਏ ਆ। ਲਓ ਜੀ, ਤੇ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਬਦਾਮ ਰੱਖੀਏ। ਆਹ ਦੇਖੋ ਬਈ ਕੀ ਹਾਲ ਹੈ ਇਹਨਾਂ ਦੇ। ਇਹਨੂੰ ਰੱਖੇ ਸੀ ਬਦਾਮ, ਕੋਈ ਖਾਣ ਤੇ ਧਿਆਨ ਨਹੀਂ, ਗੁੜਕਣ ਤੇ ਜ਼ੋਰ ਹੈ ਇਹਦਾ। ਕੋਈ ਚੱਕਰ ਨਹੀਂ, ਗੁੜਕਲਾ ਗੁੜਕਲਾ। ਇਹਨਾਂ ਨੂੰ ਮੇਰੀ ਰਾਇ ਆਪਾਂ ਐਂ ਕਰਦੇ ਆ, ਸਾਰਿਆਂ ਨੂੰ ਇਕੱਠੇ ਰੱਖ ਦਿੰਦੇ ਇੱਕ ਥਾਂ ਤੇ। ਲਓ ਜੀ, ਇਹ ਸਕੀਮ ਲਾਤੀ ਹੁਣ ਆਪਾਂ, ਠੀਕ ਹੈ। ਸਾਰੇ ਇਕੱਠਿਆਂ ਨੂੰ ਰੱਖ ਦਿੰਦੇ ਇੱਥੇ। ਇੱਕ ਮਿੰਟ, ਆਇਓ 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 ਆਇਓ। ਜਿਹਨੇ ਜਿਹਨੇ ਖਾਣੇ ਆ ਖਾ ਲੈਣ, ਜਿਹਨੇ ਨਹੀਂ ਖਾਣੇ ਨਾ ਖਾਵੇ। ਸਹੀ ਹੈ ਕਿ ਨਹੀਂ ਬਾਬੇ? ਲਓ ਹੁਣ ਦੇਖੋ ਫਿਰ, ਹੁਣ ਪੈਂਦਾ ਕਿ ਨਹੀਂ ਟੁੱਟ ਟੁੱਟ ਕੇ, ਕੱਲੇ ਕੱਲੇ ਖਾਂਦੇ ਹੀ ਨਹੀਂ। ਲੱਗ ਗਿਆ ਨਾ ਹੁਣ ਲੈਣਾ ਹੀ। ਲਓ ਜੀ, ਆ ਗਿਆ ਬੈਠਣਾ, ਆ ਗਿਆ ਬੈਠਣ, ਕਬੂਤਰ ਵੀ ਆ ਗਿਆ ਆਪਣਾ ਬੈਠਣ, ਗੁਲਾਬੀ ਬਗਲ ਵਾਲਾ। ਇੱਕ ਮਿੰਟ, ਛਤਰੀਆਂ ਉੱਚੀਆਂ ਉੱਚੀਆਂ ਕਰਕੇ ਲਾਉਣੀਆਂ ਪੈਣਗੀਆਂ ਬਾਬੇ, ਫੇਰ ਹੋਊਗਾ ਹੱਲ ਬਈ ਇਹਦਾ। ਲਓ ਜੀ, ਤੇ ਇਹਨਾਂ ਨੂੰ ਥੋੜਾ ਥੋੜਾ ਪਾਣੀ ਪਿਆ ਕੇ ਬਈ ਜਿਹੜੇ ਉੱਡ ਕੇ ਆਏ ਸੀਗੇ, ਜਿਵੇਂ ਹਰੇ ਟੂਸੇ ਟਵਰੀ ਵਾਲਾ ਹੋ ਗਿਆ। ਬਸ ਪੁੱਤ, ਬਹੁਤ ਹੈ ਇੰਨਾ ਕੁ ਤਾਂ। ਤੇ ਖੋਡੇ ਵਾਲਿਆਂ ਨੂੰ ਦਾਣੇ ਰੱਖ ਦਈਏ ਛੇਤੀ ਛੇਤੀ ਬਾਬੇ ਉਹ। ਆਇਓ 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 ਪੁੱਤ।
ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਰੱਖੀਏ ਬਈ। ਆਇਓ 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 ਪੁੱਤ, ਖਾ ਲਓ। ਤੇ ਜਿਹੜੇ ਤਿੰਨੇ ਕਬੂਤਰ ਉੱਡ ਕੇ ਆਏ ਸੀ, ਮਤਲਬ ਪਹਿਲਾਂ ਆਏ ਸੀ, ਉਹਨੂੰ ਰਾਜਮਾ ਪਾਣੀ ਪਿਆ ਦਈਏ। ਆਇਓ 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 ਪੁੱਤ। ਤੇ ਇਧਰੋਂ ਚੱਕ ਕੇ ਪਿਆ ਦੇ ਰੱਤੇ ਨੂੰ। ਆਇਆ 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 ਰੱਤਾ ਬੇਬੀ ਪੀਲਾ, ਆਇਆ ਆਇਆ। ਡਰਦਾ ਕਾਹਤੋਂ ਐ? ਪਾਸੇ ਹੋ ਕੇ ਆਪਾਂ ਹੁਣ ਪੀਤਾ ਡੱਕ ਕੇ, ਪਹਿਲਾਂ ਸ਼ਰਮਾ ਰਿਹਾ ਸੀਗਾ ਇਹ। ਇਹਦਾ ਜ਼ੋਰ ਵੱਧ ਲੱਗਿਆ ਬਈ। ਆਹ ਲਾਰ ਹੋ ਗਿਆ ਸੀ ਛਤਰੀ ਤੇ ਹਨਾ, ਪਾਣੀ ਮੰਗਿਆ ਜਾਂਦਾ, ਲਾਸਟ ਡੰਗ ਸੀ ਤੇ ਕੋਈ ਸੁੱਕਿਆ ਦਾ। ਵੇਖੋ ਕਿਵੇਂ ਪਾਣੀ ਨੂੰ ਭਾਈ ਭਾਈ ਕਿਉਂ ਤੇ। ਤੇ ਇੱਧਰ ਇਹਨਾਂ ਨੂੰ ਵੀ ਰਾਜਮਾ ਪਾਣੀ ਪਿਆ ਦਈਏ। ਆਇਓ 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 ਪੁੱਤ। ਉਹ ਬਾਹਲਾ ਪੀਂਦੀ ਆ ਕਬੂਤਰੀ, ਉਹਨੂੰ ਪਾਣੀ ਦੀ ਜ਼ਿਆਦਾ ਚਾਸ ਆ ਨਾ। ਚਲ ਲਓ ਭਾਈ, ਆ ਗਏ ਘਰ ਨੂੰ। ਉਹ ਛਤਰੀ ਦੇ ਗਲਾ ਸਪੇਅਰ ਹੀ ਬੈਠਾ ਆਪਣਾ। ਮੈਂ ਰੋਟੀ ਰੋਟੀ ਖਾਇਆ ਗਿਆ ਨਾ ਯਾਰ, ਟਾਈਮ ਕਾਫੀ ਹੋ ਗਿਆ ਸੀ, ਲਗਭਗ ਹੋ ਗਿਆ ਸੀ ਭਾਈ ਸਾਹਿਬ ਬਾਰਾਂ ਸਾਢੇ ਬਾਰਾਂ ਹੋ ਗਏ ਹੋਣਗੇ ਨਾ। ਮੈਂ ਕਿਹਾ ਪਹਿਲਾਂ ਰੋਟੀ ਖਾਏ ਜਾ ਕੇ, ਕਬੂਤਰਾਂ ਵਾਲਾ ਕੰਮ ਤਾਂ ਬਾਕੀ ਨਿਬੜ ਹੀ ਗਿਆ ਲਗਭਗ। ਲਓ ਜੀ, ਆ ਗਏ ਇੱਧਰਲੇ ਘਰੇ, ਰੋਟੀ ਖਾ ਜਾਂਦੀ, ਨਜ਼ਾਰਾ ਆ ਗਿਆ ਬਾਬੇ। ਉਹ ਕਹਿੰਦੇ ਲੱਸੀ ਲੁੱਸੀ ਪੀ ਕੇ ਕਿਰਾ ਤਾਂ ਐਂ ਲੱਗਦਾ ਵੀ ਜ਼ਿੰਦਗੀ ਸਫਲ ਹੀ ਹੋ ਗਈ। ਯਾਰ ਗੁਲਾਬੀ ਬਗਲ ਵਾਲਾ ਨਹੀਂ ਆਇਆ ਹਜੇ ਤੱਕ, ਛਤਰੀਆਂ ਦਾ ਲਾ ਰੱਖਿਆ ਮੈਂ। ਇੱਥੇ ਬੈਠਾ ਸੀ ਸਾਹਮਣੇ ਜੀ, ਇੱਕ ਮਿੰਟ ਤਾਂ ਚੱਲ ਕੇ ਦੇਖ ਕੇ ਅੱਗੇ, ਥੱਲੋਂ ਤਾਂ ਦੀਂਦਾ ਨਹੀਂਗਾ। ਨਾ ਯਾਰ ਬਾਬੇ, ਉਹ ਇੱਥੇ ਤਾਂ ਦੇਖ ਨਹੀਂ ਰਿਹਾ ਕਿਸੇ ਪਾਸੇ ਯਾਰ ਮੈਨੂੰ। ਬੈਠਾ ਤਾਂ ਇੱਥੇ ਸੀਗਾ, ਖੜ ਜਾ। ਲਓ ਜੀ, ਇਹ ਕਬੂਤਰੀ ਨੂੰ ਰਾਜਮਾ ਪਾਣੀ ਪਈਏ ਪਹਿਲਾਂ ਤਾਂ ਕਾਲੀ ਚੀਜ਼ ਨੂੰ। ਆਇਆ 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 ਪੁੱਤ। ਥੋੜਾ ਜਿਹਾ ਪੀਤਾ ਨਾ ਇਹਨੇ। ਤੇ ਇਹਨੂੰ ਟੂਸੇ ਟੋਰੇ ਨੂੰ ਵੀ ਰਾਜਮਾ ਪਾਣੀ ਪਿਆ ਦੀ ਵੀ, ਇਹ ਵੀ ਖਿੱਚ ਗਿਆ ਸੀ ਪਾਣੀ। ਬਸ ਕਰ ਜਾ ਓਏ ਓਏ, ਬਹੁਤ ਪੀ ਲਿਆ ਪਤੰਦਰ ਇਹਦਾ। ਲਓ ਜੀ, ਤੇ ਰੱਖੀਏ ਤੇਰੇ ਕਬੂਤਰਾਂ ਨੂੰ ਬਦਾਮ। ਲਗਭਗ ਸਾਰੇ ਕਬੂਤਰ ਪਾਣੀ ਖਿੱਚ ਗਏ ਬਈ। ਆਇਓ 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 ਆਇਆ ਪੁੱਤ ਰੱਤੇ। ਪਹਿਲੇ ਨੰਬਰ ਤੇ ਰੱਤੇ ਨੂੰ ਰੱਖ ਦਈਏ, ਉਸ ਤੋਂ ਬਾਅਦ ਰੱਖ ਦਈਏ ਆਪਣੀ ਜਿਹੜੀ ਕਬੂਤਰੀ ਗੇੜਿਆਂ ਵਾਲੀ ਸੀ ਨਾ, ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਹਟ ਜਾ, ਇਹਨੂੰ ਵੀ ਰੱਖ ਤੇ। ਤੇ ਉਸ ਤੋਂ ਬਾਅਦ ਰੱਖ ਦਈਏ ਜੀ ਆਪਾਂ ਹਰੀ ਗੁਲਾਬੀ ਬੋਲ। ਆਇਆ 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 ਪੁੱਤ। ਬਹੁਤ ਵਧੀਆ ਕੰਮ, ਖਿੱਚ ਕੇ ਰੱਖ ਤੂੰ, ਤਾਰ ਤੂਰ ਕੇ ਬੈਠ ਕੇ ਆਇਆ ਕਰ ਦੋ ਘੰਟੇ ਲਾ ਕੇ, ਫਿਰ ਤੈਨੂੰ ਬਾਜੀ ਵਿਖਾਵਾਂਗੇ ਵਧੀਆ ਜੀ। ਹਾਂਜੀ, ਆ ਗਏ ਵਾਪਸ ਭਾਈ ਇੱਧਰ ਫੇਰ। ਘਰੇ ਗਏ ਸੀਗੇ ਮਾੜਾ ਜਿਹਾ ਠੰਡਾ ਦਿੱਤਾ ਪੀਣ। ਤੇ ਅੱਜ ਗਰਮੀ ਦਾ ਥੋੜਾ ਜਿਹਾ ਫਰਕ ਆ ਬਈ, ਅੱਜ ਦੋ ਡਿਗਰੀ ਘੱਟ ਆ ਪਹਿਲਾਂ ਨਾਲੋਂ।
ਵੀ ਪੰਤਾਲੀ ਡਿਗਰੀ ਦਾ ਅੱਜ ਵੀ ਹੈਗਾ, ਪਰ ਅੱਜ ਸੰਤਾਲੀ ਨਹੀਂ ਹੋਇਆ, ਪਰ ਪਤਾ ਲੱਗਦਾ ਵੀ ਮੈਂ ਘਰੋਂ ਚੱਲ ਕੇ ਆਇਆ, ਠੀਕ ਆ, ਸਾਰੇ ਕੱਪੜੇ ਨਾ ਐ ਸਾਰਾ ਕੁਝ ਤਪਣ ਲੱਗ ਗਿਆ ਯਾਰ, ਐਂ ਇੰਨੀ ਜ਼ਿਆਦਾ ਲੋ ਆ ਹਨਾ ਬਈ। ਤੇ ਆਪਣਾ ਸਪੇਅਰ ਵਿਚਾਰਾ ਬੈਠਾ ਬਾਹਰ। ਆਇਆ ਪੁੱਤ, ਥੱਲੇ ਆਇਆ। ਇੱਕ ਮਿੰਟ, ਇਹਨੂੰ ਲਾਵਾਂ ਯਾਰ ਮੈਂ। ਦੋ ਕਬੂਤਰੀਆਂ ਨੂੰ ਹੋਰ ਬਦਾਮ ਰੱਖੀਏ, ਇੱਕ ਤਾਂ ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ, ਇੱਕ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ ਕਬੂਤਰੀ ਬਈ। ਆਇਓ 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 ਆਇਓ। ਹੁਣ ਰਹਿ ਗਈਆਂ ਬਈ ਮਗਰ ਇੱਕ ਕਬੂਤਰੀ ਰਹਿ ਗਈ ਤੇ ਇੱਕ ਕਬੂਤਰ ਰਹਿ ਗਿਆ, ਇਹਨਾਂ ਵਾਸਤੇ ਵੀ ਕੱਟ ਦਈਏ ਆਪਾਂ। ਤੇ ਲਾਸਟ ਕਬੂਤਰੀ ਨੂੰ ਰੱਖ ਦਈਏ ਬਦਾਮ ਬਈ, ਸੱਜੇ ਗੁਲਾਬੀ ਟੂਸੇ ਵਾਲੀ ਟੀਰੀ ਨੂੰ। ਆਇਆ ਖੰਡ ਖਾਲਾ, ਆਇਆ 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 ਪੁੱਤ। ਤੇ ਇਹਨੂੰ ਚੈੱਕ ਕਰੀਏ ਬਈ ਇਹਦਾ ਕੀ ਹਾਲ ਹੈ। ਤੇ ਉੱਤੋਂ ਦੀ ਬਈ ਰੱਖ ਦਈਏ ਇਹਨਾਂ ਨੂੰ ਦਾਣੇ ਬਦਾਮਾਂ ਤੋਂ ਬਾਅਦ। ਆਇਓ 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 ਪੁੱਤ। ਬਸ ਇੱਕ ਕਬੂਤਰ ਦੇ ਬਦਾਮ ਹੀ ਰਹਿ ਗਏ ਬਈ, ਦੂਜੇ ਸਾਰਿਆਂ ਦਾ ਤਾਂ ਕੰਮ ਕਲੀਅਰ ਹੈ ਲਗਭਗ। ਆਇਓ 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 ਆਇਓ। ਆ ਚੀਨੀ ਬੜੀ ਭੁੱਖੀ ਯਾਰ, ਪਤਾ ਨਹੀਂ ਕੀ ਮਲਾਪ ਮਲੂਪਾ ਇਹਦੇ ਅੰਦਰ। ਅਕਲਾ ਆਹ ਕਬੂਤਰ ਰਹਿ ਗਿਆ, ਇਹਨੂੰ ਵੀ ਉਹ ਦੇਖੋ ਦਾਣੇ ਪਾ ਰੱਖਿਆ, ਸਾਰਾ ਕੰਮ ਕਲੀਅਰ ਹੈ। ਹੁਣ ਮੇਰੀ ਰਾਏ ਯਾਰ ਕਿਰਾ ਮੈਂ ਚੱਲ ਇਹਨੂੰ ਪਾ ਕੇ ਫੇਰ ਹੀ ਆਉਂ ਘਰੇ ਯਾਰ। ਲਓ ਜੀ, ਆਪਣਾ ਸਵੇਰ ਵੀ ਆ ਗਿਆ ਅੰਦਰ ਆਪੇ। ਗਰਮੀ ਬਹੁਤ ਆ, ਕਹਿੰਦਾ ਭਰਾਵਾ ਪਾਣੀ ਪੂਣੀ ਪਿਆ, ਬਾਹਰ ਤਾਂ ਬੁਰਾ ਹਾਲ ਹੋ ਗਿਆ ਮੇਰਾ। ਇੱਕ ਮਿੰਟ, ਪਹਿਲੇ ਇੱਧਰ ਇਹਨਾਂ ਨੂੰ ਪਾਣੀ ਰੱਖ ਦਿਆਂ ਮੈਂ। ਬੋਲਾ ਸਪੇਅਰ ਨੂੰ ਪਿਆਵਾਂ। ਆਇਆ ਪੁੱਤ, ਤੂੰ ਵੀ ਨਾ ਆਇਆ, ਖੜ ਜਾ, ਪਹਿਲਾਂ ਤੇਰਾ ਹੱਲ ਕਰ। ਨਹੀਂ, ਇੱਧਰ ਆਇਆ। ਹਾਂ, ਆਇਆ ਆਇਆ। ਖੰਡ ਪੀ ਲਾ ਪਾਣੀ ਆ। ਗਰਮੀ ਬਹੁਤ ਭੱਜਾ ਭੱਜਾ ਸੰਗਣਾ ਸੰਗਣਾ, ਛੇਤੀ ਛੇਤੀ ਰੱਜ ਕੇ ਪੀ ਲਾ ਤੇ ਫੇਰ ਛਤਰੀ ਤੇ ਬਹਿ ਜਾ ਕੇ ਪੀ ਲਾ ਪੀ ਲਾ ਪੀ ਲਾ ਪੀ ਲਾ ਪੀ ਲਾ। ਬਸ ਬਸ ਬਸ, ਬਹੁਤ ਹੈ, ਓਕੇ ਵਾਧੂ। ਹੁਣ ਰੱਖੇ ਜੀ ਦਾਣੇ ਇਹਨਾਂ ਨੂੰ। ਮੈਟ ਵਗੈਰਾ ਗਿੱਲੇ ਕਰਨ ਲੱਗ ਗਿਆ ਸੀ ਮੈਂ। ਚੱਕਰ ਕੀ ਆ, ਤੁਹਾਨੂੰ ਪਤਾ ਵੀ ਗਰਮੀ ਜ਼ਿਆਦਾ ਆ, ਦੋ ਘੰਟੇ ਮੈਨੂੰ ਆਇਆ, ਤਿੰਨ ਘੰਟੇ ਜਿਹੜੇ ਦੁਪਹਿਰ ਦੁਪਹਿਰ ਵਾਲਾ ਸਾਰਾ ਟਾਈਮ ਆ ਹਨਾ, ਇਹਨਾਂ ਦਾ ਵਿਚਾਰੀਆਂ ਦੇ ਇੱਥੇ ਬੈਠ ਕੇ ਟੱਪ ਜੇ ਤਾਂ ਸੌਖਾ ਇੰਨੇ ਨਾਲ। ਤੇ ਓਕੇ, ਥੱਲੜਿਆਂ ਦੇ ਵੀ ਮੈਟ ਮੂਟ ਗਿੱਲੇ ਕਰ ਰੱਖੇ ਸਾਰਿਆਂ ਦੇ ਆਪਾਂ। ਹਾਂਜੀ ਬਾਬਿਓ, ਸ਼ਾਪ ਤੇ ਆਏ ਸੀ, ਇੱਕ ਉਹਦੇ ਅੱਖ ਨੂੰ ਕੁਰਕਰਿਆਂ ਦਾ ਪੈਕਟ, ਇੱਕ ਸਟਿੰਗ ਲੈਣ ਤੇ ਘਰੇ ਬਈ ਕਬੂਤਰਾਂ ਦਾ ਕੰਮ ਸਾਰੇ ਉਧਰ ਨਿਬੇੜ ਆਂਦਾ ਮੈਂ, ਸਭ ਦਾਣਾ ਪਾਣੀ ਕਲੀਅਰ ਕਰਕੇ ਹਨਾ। ਉਹ ਆਪਣੇ ਕਮਰੇ 'ਚ ਹੀ ਬੈਠੇ ਆ, ਮੈਂ ਕਰਾਂ ਘਰੇ ਆ ਗਿਆ ਸੀ ਤੇ ਸ਼ਾਮ ਨੂੰ ਚੱਲ ਕੇ ਛੱਡਾਂਗੇ ਖੁੱਡੇ ਖਾਡੇ ਉਹਨਾਂ। ਆ ਗਏ ਇੱਧਰਲੇ ਘਰੇ ਬਈ। ਮੇਰੀ ਰਹਿ ਸੀ ਵੀ ਘੰਟਾ ਸੌਂ ਜਾਂਗੇ, ਉਹ ਫੋਨ ਫਾਨ ਆ ਜਾਂਦੇ ਆ ਨਾ ਫਿਰ ਯਾਰਾਂ ਮਿੱਤਰਾਂ ਦੇ, ਯਾਰਾਂ ਮਿੱਤਰਾਂ ਦੇ, ਹੋਰ ਕੋਈ ਫੋਨ ਨਹੀਂ ਆਉਂਦਾ ਆਪਾਂ ਨੂੰ ਬਈ। ਤੇ ਆਪਾਂ ਸਾਨੂੰ ਪਤਾ ਸਿੱਧੇ ਸਾਦੇ ਬੰਦੇ ਆ ਯਾਰ। ਤੇ ਕਬੂਤਰ ਬਈ ਫਰਕ ਚ ਆ ਯਾਰ ਹਨਾ, ਬਾਬੇ ਦੀ ਕਿਰਪਾ ਨਾਲ ਸਾਂਭ ਸੰਭਾਲ ਦਾ ਫਰਕ ਪਈ ਜਾਂਦਾ ਕਬੂਤਰਾਂ ਦਾ, ਇਹੋ ਜੀ ਕੋਈ ਗੱਲ ਨਹੀਂ। ਆ ਵੇਖੋ ਬਿੱਠਾਂ 'ਚ ਹੀ ਫਰਕ ਪੈਣ ਲੱਗ ਗਿਆ ਹੌਲੀ ਹੌਲੀ। ਆ ਦੇਖੋ, ਤੁਹਾਨੂੰ ਮੈਂ ਦਿਖਾਉਣਾ ਜਿਵੇਂ, ਆ ਦੇਖੋ ਹਰੀਆਂ ਤੋਂ ਪੀਲੀਆਂ ਹੋ ਚੱਲੀਆਂ ਬਈ, ਬਾਬੇ ਦੀ ਕਿਰਪਾ ਤੇ ਕੋਈ ਸਾਂਭ ਸੰਭਾਲ ਹੈ। ਲਗਭਗ ਸਾਰੇ ਕਬੂਤਰ ਕਰ ਚੱਲੇ ਪੀਲੀਆਂ ਬਿੱਠਾਂ ਤਾਂ। ਆ ਦੇਖੋ ਲੈ, ਹਾਏ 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 ਹਾਏ, ਨਜ਼ਰ ਨਾ ਲੱਗ ਜੇ ਹੁਣ ਭੈਣ ਚ ਮਸਾਂ ਨਾ ਹੋ ਚੱਲੇ ਸੈੱਟ ਬਈ, ਵਧਣਗੇ ਹੁਣ। ਇਹ ਤੋਂ ਬਾਅਦ ਕਬੂਤਰ ਘਟ ਘਟਣ ਨਹੀਂ ਦੇਣਾ ਆਪਾਂ ਕੋਈ ਵੀ ਕਬੂਤਰ। ਤੇ ਛੱਡ ਤੇ ਬਈ ਕਬੂਤਰ ਕਬੂਤਰੀਆਂ ਸਾਰੇ ਖੁੱਡੇ 'ਚ, ਤੇ ਆਹ ਲਾ ਇਹਨਾਂ ਨੂੰ ਪੱਖਾ, ਠੀਕ ਹੈ। ਤੇ ਇਹਨਾਂ ਵਾਸਤੇ ਠੰਡੀ ਹਵਾ ਦਾ ਵੀ ਪ੍ਰਬੰਧ ਕਰ ਰਹੇ ਆ ਬਈ। ਮੈਂ ਬੋਰੀ ਲਿਆਂਦੀ ਆ ਦੇਖੋ ਘਰੋਂ ਹਨਾ, ਇਹ ਥੋੜੀ ਉਹ ਕਰਨ ਵਾਲੀ ਆ ਨਾ, ਕੱਟ ਵੱਢ ਕਰਕੇ ਇਹਦੀ ਤੇ ਇਹ ਗਿੱਲੀ ਕਰਕੇ ਤਾਂ ਆਪਾਂ ਇਹਦੇ ਮੂਹਰੇ ਲਾ ਦਿਆ ਕਰਾਂਗੇ ਆਪਣਾ ਡੋਰ ਅੱਗੇ ਲਾ ਦਿਆ ਕਰਾਂਗੇ ਐਂ ਕਰਕੇ, ਤੇ ਇਧਰੋਂ ਹਵਾ ਵੱਜਿਆ ਕਰੂਗੀ ਤੇ ਵਿੱਚ ਦੀ ਹਵਾ ਲੋ ਨਹੀਂ ਜਾਇਆ ਕਰਨੀ, ਵਿੱਚ ਦੀ ਠੰਡੀ ਹਵਾ ਜਾਇਆ ਕਰੂਗੀ, ਹਨਾ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਵਾਟਰ ਐਂਡ ਦਾਣੇ ਪਾਤੇ। ਪਾਣੀ ਡੇਲੀ ਦੀ ਡੇਲੀ ਧੋ ਕੇ ਤੇ ਦਾਣੇ ਵੀ ਡੇਲੀ ਦੀ ਡੇਲੀ ਨਵੇਂ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਦਾਣੇ ਵੀ ਪਾਤੇ ਬਈ ਤੇ ਵਾਟਰ ਵੀ ਪਾਤਾ, ਹਨਾ। ਤੇ ਆਹ ਦੇਖੋ ਕੀ ਸੰਗ ਲਾਈ ਆ ਆਪਣੀ ਰੱਤੀ ਵਰਗੀਆਂ ਨੇ। ਲਓ, ਇਹਨਾਂ ਦੀ ਵੀ ਕਰੋ ਦਰਸ਼ਨ ਆਏ ਤੁਸੀਂ। ਐਂ ਵਿਚਾਲੇ ਹੀ ਅੰਡੇ ਧਰੀ ਬੈਠੋ, ਉੱਠ ਖੜ, ਉੱਠ ਖੜ ਇਥੋਂ ਨਾ ਕਿ ਟੱਪ ਜਾਓ। ਲਓ ਭਾਈ, ਟਾਈਮ ਨਾਲ ਹੀ ਕਰ ਲਈ ਨਹਾਈ ਧੋਈ, ਠੀਕ ਹੈ, ਤੇ ਵਧੀਆ ਨਹਾ ਨੂੰ ਕੇ ਹੋ ਗਏ ਫਰੈਸ਼, ਤੇ ਸਾਰੇ ਕੰਮ ਅੱਜ ਟਾਈਮ ਟੂ ਟਾਈਮ ਨਿਬੇੜਨ ਦੀ ਕੋਸ਼ਿਸ਼ ਕਰ ਰਹੇ ਹਾਂ ਬਈ। ਲਓ ਜੀ, ਤੇ ਆਹ ਪ੍ਰੋਜੈਕਟ ਕਹਿੰਦਾ ਸੀ ਬਈ ਮੈਂ ਹਨਾ ਵੀ ਜਿਹੜਾ ਲਾਉਣਾ ਸੀਗਾ ਆਪਾਂ, ਤੇ ਲਾ ਵੀ ਦਿੱਤਾ ਨਾਲ ਦੀ ਨਾਲ। ਬੋਰੀ ਕਰਤੀ ਗਿੱਲੀ, ਕੋਲੇ ਕਰਕੇ ਲਾਤਾ ਪੱਖਾ, ਠੀਕ ਹੈ, ਤੇ ਉਧਰੋਂ ਹਵਾ ਵੜੂ, ਨਾਲ ਤਾਂ ਪਰਲਾ ਖੁੱਡਾ ਠੰਡਾ ਬਈ ਹਨਾ, ਤੇ ਨਾਲੇ ਇਧਰਲਾ ਖੁੱਡਾ। ਮੈਂ ਕਿਹਾ ਗੱਪ ਨਹੀਂ ਮਾਰਦਾ ਬਾਬਿਓ, ਜਮਾਂ ਨਾ ਬਰਫ ਹੀ ਬਣ ਗਏ ਖੁੱਡੇ ਬਈ, ਐਂ ਲੱਗਦਾ ਜਿਵੇਂ ਏਸੀ ਲੱਗਿਆ ਹੁੰਦਾ ਅੰਦਰ ਯਾਰ, ਸਿਰਾ। ਇੱਥੋਂ ਠੰਡੀ ਠੰਡੀ ਹਵਾ ਆਉਂਦੀ ਹੈ, ਫੀਲ ਹੋ ਰਹੀ ਹੈ ਮਤਲਬ ਕਿ ਖੁੱਡੇ 'ਚ ਠੰਡ ਹੈ ਤੇ ਬਾਹਰ ਆ ਕੇ ਐਂ ਲੱਗ ਰਿਹਾ ਜਿਵੇਂ ਗਰਮੀ ਹੁੰਦੀ ਹੈਗੀ, ਠੀਕ ਹੈ, ਇੰਨਾ ਫਰਕ ਤਾਂ ਪੈ ਚੁੱਕਿਆ। ਬਾਕੀ ਇਹ ਬੋਰੀ ਥੋੜੀ ਜਿਹੀ ਮੋਟੀ ਹੈ, ਇਹ ਬੋਰੀ ਗਲਤ ਲਾਤੀ, ਕੱਲ ਤੋਂ ਆਪਾਂ ਬੋਰੀ ਚੇਂਜ ਕਰਾਂਗੇ, ਬੋਰੀ ਨਾ ਥੋੜੀ ਜਿਹੀ ਉਹ ਲਾਵਾਂਗੇ, ਬਰੀਕ ਲਾਵਾਂਗੇ ਮਤਲਬ ਹਨਾ। ਤੇ ਬਾਕੀ ਕਬੂਤਰਾਂ ਨੂੰ ਵੀ ਦੇਤਾ ਬਈ ਸਮਾਨ ਜਿਹੜਾ ਸਵੇਰੇ ਭਿਉਂਤਾ ਸੀਗਾ, ਜਿਹੜੇ ਅੱਜ ਉੱਡ ਕੇ ਆਏ ਸੀ ਨਾਲ ਦੀ ਨਾਲ ਹਨਾ, ਪ੍ਰੋਪਰ ਸਾਰਾ ਕੁਝ ਕਰੀ ਜਾਂਦੇ ਆ ਯਾਰ। ਬਸ ਹੁਣ ਕੋਈ ਉੱਨੀ ਇੱਕੀ ਨਹੀਂ ਹੋਣ ਦਿੰਦੇ ਆਪਾਂ ਕਿਸੇ ਵੀ ਗੱਲ ਪਿੱਛੇ। ਤੇ ਹੁਣ ਜੜਦੀ ਇਹਨਾਂ ਦੇ ਬਾਹਰ ਬਈ, ਤੇ ਚੱਲਿਆ ਇਹ ਘਰੇ ਹੁਣ, ਆਪ ਰੋਟੀ ਰੋਟੀ ਖਾ ਆਈਏ ਤੇ ਸਪੇਅਰ ਨੂੰ ਆ ਕੇ ਲਾਵਾਂਗੇ, ਇਹ ਵੀ ਛਤਰੀ ਤੇ ਬੈਠਾ ਜੇ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ, ਲੈ ਆਂਦਾ ਵਾਟਰ ਬਈ। ਅੱਜ ਇੰਨਾ ਕੀ ਮਿਲਿਆ ਯਾਰ ਆਰਓ ਚ, ਇੰਨਾ ਕੀ ਸੀਗਾ। ਚਲੋ ਮੈਂ ਕੋਈ ਗੱਲ ਨਹੀਂ, ਕੱਲ ਵਾਲਾ ਹੀ ਬਹੁਤ ਪਿਆ ਸੀ, ਤੌਲਾ ਭਰਿਆ ਪਿਆ। ਹਾਂਜੀ ਬਾਬਿਓ, ਤੇ ਓਕੇ ਆ ਬਈ, ਬਸ ਰਿਪੋਰਟ ਸਾਰੀ ਠੀਕ ਹੈ ਕਿ ਨਹੀਂ? ਬਦਾਮ ਵੀ ਭਿਉਂ ਤੇ ਤੇ ਸਪੇਅਰ ਵੀ ਲਾਤਾ, ਗੱਲ ਜੀ ਨਹੀਂ ਕੋਈ ਆਈ ਸੀ, ਸਪੇਅਰ ਵੀ ਲਾਤਾ, ਬਦਾਮ ਭਿਉਂ ਤੇ ਤੇ ਬੋਰੀ ਵੀ ਲਾਤੀ ਬਈ, ਠੀਕ ਹੈ। ਤੇ ਬੋਰੀ ਵਾਲਾ ਹੁਣ ਮੈਂ ਮਾੜਾ ਜਿਹਾ ਬੋਰੀ ਵਾਲਾ ਕੀ ਕਨਸੈਪਟ ਹੈ ਤੁਹਾਨੂੰ ਖੁੱਲ ਕੇ ਦੱਸ ਦਿੰਦਾ ਨਾ, ਕਿਤੇ ਐਵੇਂ ਨਾ ਚੱਕ ਕੇ ਬੋਰੀਆਂ ਲੱਗੇ ਉਹ ਚਾਰ ਚੁਫੇਰੇ ਸਾਹ ਬੰਦ ਕਰ ਦੇ ਵਿਚਾਰਿਆਂ ਦਾ। ਇਹ ਗੱਲ ਐਂ ਹੁੰਦੀ ਹੈ ਵੀ ਜਦੋਂ ਮੰਨ ਕੇ ਚਲੋ ਹੁਣ ਲੋ ਚੱਲਦੀ ਹੈ ਬਾਹਲੀ ਜ਼ਿਆਦਾ, ਠੀਕ ਹੈ, ਦੁਪਹਿਰੇ ਫੁੱਲ ਲੋ ਹੁੰਦੀ ਹੈ ਦੋ ਵਜੇ, ਇੱਕ, ਡੇਢ, ਤਿੰਨ ਤਿੰਨ ਵਜੇ ਤੱਕ, ਤੇ ਉਦੋਂ ਲਾਉਣ ਵਾਲੀ ਚੀਜ਼ ਹੈ, ਉਦੋਂ ਹਲਕਾ ਮਤਲਬ ਗਿੱਲੀ ਕਰਕੇ ਹਨਾ ਬੋਰੀਆਂ ਟੰਗਦੇ, ਜੇ ਖੁੱਡੇ 'ਚ ਸਿੱਧੀ ਲੋ ਵੜਦੀ ਹੈ ਤਾਂ ਕਰਕੇ। ਜੇ ਖੁੱਡੇ ਹੀ ਪਾਸੇ ਆ ਹਨਾ ਆਪਣੇ ਤਾਂ ਲੋ ਕਿੱਧਰੋਂ ਵੜਦੀ ਹੈ, ਚੱਲ ਫਿਰ ਵੀ ਮੰਨ ਕੇ ਚੱਲ ਮਾੜਾ ਮੋਟਾ ਤਾਂ ਹੁੰਦਾ ਹੀ ਹੈ, ਤੇ ਉਦੋਂ ਪੱਖਾ ਪੁੱਖਾ ਲਾ ਦੇ ਹਨਾ। ਵੀ ਆਪਾਂ ਤਾਂ ਯਾਰ ਮੰਨ ਕੇ ਚਲੋ ਕੁਛ ਨਾ ਕੁਛ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਕਬੂਤਰਾਂ ਅੰਦਰ ਜਦੋਂ ਵੀ ਸੈੱਟ ਰਹਿਣ ਥੋੜ੍ਹੇ ਜਿਹੇ ਯਾਰ, ਆਪਾਂ ਨੂੰ ਤਾਂ ਐ ਕਿ ਨਹੀਂ। ਬਾਕੀ ਇਹ ਭਰਾਵਾਂ ਦੇ ਜਿਹਨਾਂ ਦੇ ਖੁੱਡੇ ਹਨਾ ਕੋਠੇ ਕਾਠੇ ਤੇ ਸਿੱਧੀ ਲੋ ਅੰਦਰ ਵੜਦੀ ਹੈ, ਉਹਨਾਂ ਵਾਸਤੇ ਜ਼ਿਆਦਾ ਵਧੀਆ ਬੋਰੀ ਭਿਉਂ ਕੇ ਦੁਪਹਿਰੇ ਦੁਪਹਿਰੇ ਜਿੰਨਾ ਟਾਈਮ ਲੋ ਚੱਲਦੀ ਹੈ, ਗਰਮੀ ਹੁੰਦੀ ਹੈ, ਉਦੋਂ ਉਦੋਂ ਲਾ ਲਿਆ ਕਰੋ ਤੇ ਵਧੀਆ ਵਿੱਚ ਦੀ ਲੋ ਵੱਜ ਕੇ ਮਤਲਬ ਹਵਾ ਠਰ ਕੇ ਅੰਦਰ ਜਾਇਆ ਕਰੂਗੀ। ਤੇ ਆਪਣੇ ਕੀ ਹਿਸਾਬ ਕਿਤਾਬ ਫਿਰ, ਆਪਣੇ ਕੋਲ ਪੱਖਾ ਹੁੰਦਾ, ਆਪਾਂ ਭਿਉਂ ਕੇ ਭਾਵੇਂ ਦੁਪਹਿਰੇ ਦੋ ਘੰਟੇ ਤੇ ਊਂ ਟੰਗ ਦਿਆ ਕਰਕੇ ਤੇ ਨਾਲ ਮਾੜਾ ਮੋਟਾ ਪੱਖਾ ਵੀ ਲਾ ਦਿਆ ਕਰਕੇ, ਆਪਾਂ ਨੂੰ ਤਾਂ ਵੀ ਕੰਮ ਲੋਟ ਬਹਿ ਜੂਗਾ ਆਪਣਾ ਕਿ ਨਹੀਂ।
ਤੇ ਬਾਕੀ ਨਾਰਮਲ ਹਵਾ ਵਿੱਚ ਦੀ ਕ੍ਰਾਸ ਹੋਈ ਜਾਵੇ ਖੁੱਡਿਆਂ ਦੇ ਹਨਾ, ਤੇ ਉਹ ਸਭ ਤੋਂ ਬੈਸਟ ਹੈ ਯਾਰ, ਠੀਕ ਹੈ ਕਿ ਨਹੀਂ? ਵੀ ਐ ਆਪਣੇ ਠਾਰੇ ਤਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਉਹ ਹੁੰਦੇ ਆ। ਜੇ ਅੰਦਰ ਸੈੱਟ ਹੋਊਗਾ ਜਾਨਵਰ ਦਾ ਯਾਰ, ਤਾਂ ਬਾਹਰ ਕਿੰਨੀ ਮਰਜ਼ੀ ਅੱਗ ਵਰਦੀ ਹੋਵੇ, ਉਹਨੂੰ ਫੈ- ਉਹ ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਬਸ ਠੀਕ ਹੈ। ਤੇ ਗੁਲਾਬੀ ਬਗਲ ਵਾਲਾ ਹਜੇ ਨਹੀਂ ਆਇਆ ਵੀ ਆਪਣਾ ਘਰੇ, ਅੱਜ ਦੂਜਾ ਦਿਨ ਹੋ ਗਿਆ। ਮੈਂ ਤੁਹਾਨੂੰ ਦੱਸਿਆ, ਜਿਹੜੇ ਕੰਮ ਦੇ ਜਾਨਵਰ ਆ ਉਹ ਐਂ ਖਰਾਬ ਹੁੰਦੇ ਆ ਸਾਰੇ। ਤੇ ਕੱਲ ਨੂੰ ਆ ਜਾਊਗਾ ਉਹ, ਤਿੰਨ ਕੁ ਦਿਨਾਂ ਤੋਂ ਆਉਂਦੇ ਆਉਂਦੇ ਹੁੰਦੇ ਆ ਇਹ। ਮਤਲਬ ਹੁਣ ਗਰਮੀ ਹੈ, ਗਰਮੀ ਤਿੰਨ ਦਿਨਾਂ ਤੋਂ ਆਉਂਦੇ ਆ ਇਹ। ਤੇ ਜੇ ਸਿਆਲ 'ਚ ਛੱਡੇ ਹੋਣ ਤਾਂ ਲਗਭਗ ਪੰਜ ਜਾਂ ਸੱਤ ਕੁ ਦਿਨਾਂ ਤੋਂ ਘਰੇ ਆ ਜਾਂਦੇ ਨੇ, ਆਪੇ ਮੁੜੇ ਆਉਂਦੇ ਹੁੰਦੇ ਆ ਘਰੇ ਤਾਂ। ਤੇ ਬਸ ਓਕੇ, ਠੀਕ ਆ ਬਾਬੇ, ਸੌਣਾ ਮੈਂ ਵੀ ਹਨਾ, ਤੇ ਜ਼ਿਆਦਾ ਕੁਝ ਗੱਲਾਂ ਆ ਨਹੀਂ ਰਹੀਆਂ ਆਂਗਾਂ। ਤੇ ਬਸ ਕੱਲ ਨੂੰ ਦੇਖਦੇ ਆ ਕੀ ਬਣਦਾ ਵੀ ਹਨਾ, ਨਵੇਂ ਕਬੂਤਰ ਛੱਡਾਂਗੇ, ਕੋਈ ਨਵੇਂ ਰੰਗ ਲਾਵਾਂਗੇ, ਕੋਈ ਨਵੇਂ ਮਲੱਪਾਂ ਵਾਲੀ ਦਵਾਈ ਲਾਵਾਂਗੇ। ਕੱਲ ਦੀ ਕੱਲ ਤੇ ਛੱਡਦੇ ਆ। ਠੀਕ ਆ, ਬਾਏ ਬਾਏ ਸਾਰੇ ਵੀਰਾਂ ਨੂੰ।